ਮੰਡੀ ਗੋਇੰਦਰ ਦੇ ਵਿੱਚ ਇੱਕ ਵਾਰਦਾਤ ਰੋਟਨ ਬੰਦਿਆਂ ਵੱਲੋਂ ਅੰਜਾਮ ਦਿੱਤਾ ਗਿਆ ਸੀ ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ 22 ਨੰਬਰ ਦੇ ਨੋਵਾ ਦੇ ਵਿੱਚ ਇੱਕ ਅਮਨਦੀਪ ਸਿੰਘ ਨਾਮ ਦੇ ਕਾਰੋਬਾਰੀ ਜੋ ਕਿ ਮੰਡੀ ਗੋਇੰਦਰ ਦੇ ਵਿੱਚ ਕੰਮ ਕਰਦੇ ਨੇ ਉਹ ਸਵਾਰ ਸੀ ਉਹਨਾਂ ਤੇ ਤਿੰਨ ਮੁੰਡਿਆਂ ਨੇ ਜੋ ਕਿ ਮੋਟਰਸਾਈਕਲ ਤੇ ਸਵਾਰ ਸੀ ਆ ਕੇ ਤੇਜ਼ ਦਰ ਹਥਿਆਰ ਨਾਲ ਲੜਾਇਆ ਕੀਤਾ ਜਦੋਂ ਅਟੈਕ ਕੀਤਾ ਗਿਆ ਤਾਂ ਇਹ ਜੋ ਨੋਵਾ ਦੇ ਚਾਲਕ ਸੀ ਉਹਨਾਂ ਨੇ ਗੱਡੀ ਮੋੜ ਕੇ ਉਥੋਂ ਆ ਆਪਣੀ ਜਾਨ ਬਚਾਉਂਦੇ ਹੋਏ ਆਪਣੇ ਘਰ ਵੱਲ ਗੱਡੀ ਲੈ ਕੇ ਗਏ ਸੀ ਉਹ ਤੇ ਇਹ ਸਾਰੇ ਤਿੰਨੋਂ ਮੁੰਡੇ ਨੇ ਜਿਹੜੇ ਉਹ ਘਰ ਵੀ ਜਾ ਕੇ ਉਹਨਾਂ ਨੇ ਅਟੈਕ ਕੀਤਾ ਸੀਗਾ ਤੇ ਗੱਡੀ ਜਿਹੜੀ ਹੈ ਨੂਗਾ ਪੈਣੀ ਸੀਗੀ ਤੇ ਉਸ ਤੋਂ ਬਾਅਦ ਧਮਕੀਆਂ ਦੇ ਕੇ ਉਧਰੋਂ ਫਰਾਰ ਹੋ ਗਏ ਸੀ ਆ ਇਸ ਕੇਸ ਬਾਰੇ ਮੰਡੀ ਗੁਬਿੰਦਗੜ ਦੇ ਵਿੱਚ ਐਫ ਆਈ ਆਰ ਦਰਜ ਹੋਈ ਤੇ ਜੋ ਜਦੋਂ ਇਸ ਕੇਸ ਦੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਤਫ਼ਤੀਸ਼ ਸ਼ੁਰੂ ਹੋਈ ਤਾਂ ਪਤਾ ਚੱਲਿਆ ਕਿ ਜਿਹੜੇ ਅਮਨਦੀਪ ਸਿੰਘ ਤੇ ਆਕਾਸ਼ਦੀਪ ਸਿੰਘ ਨੇ ਜਿਹੜੇ ਦੋਨੋਂ ਭਰਾ ਨੇ ਸਕੇ ਬ੍ਰਾਹਮਣ ਦੇ ਗੁਬਿੰਦਗੜ ਦੇ ਵਿੱਚ ਕੰਮ ਕਰਦੇ ਨੇ ਇਹਨਾਂ ਨੂੰ ਇੱਕ ਹਫਤੇ ਪਹਿਲਾਂ ਤਰਨਜੀਤ ਸਿੰਘ ਤਰਨਪ੍ਰੀਤ ਸਿੰਘ ਤਿਤਲੀ ਵੱਲੋਂ ਇਹ ਮੈਸੇਜ ਲੱਗਿਆ ਸੀਗਾ ਕਿ ਤੁਸੀਂ ਜਿਹੜਾ ਬੌਕਸਰ ਹੈਗਾ ਸੰਦੀਪ ਬੌਕਸਰ ਜਿਹੜਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਤੁਸੀਂ ਪੰਜ ਤੋਂ 7 ਲੱਖ ਬੇਸਿਕਲੀ ਉਹਨਾਂ ਨੇ 7 ਲੱਖ ਮੰਗੇ ਸੀਗੇ ਇਹਨਾਂ ਤੋਂ ਇਹ ਪੈਸੇ ਦਿੱਤੇ ਜਾਣ ਉਹਨਾਂ ਨੂੰ ਅ ਇਹ ਇਸ ਮੈਸੇਜ ਤੋਂ ਬਾਅਦ ਉਹਨਾਂ ਨੇ ਇਸ ਤਰੀਕੇ ਦਾ ਅਟੈਕ ਅਟੈਕ ਨਾ ਕੀਤਾ ਤਾਂ ਜਿਹੜੇ ਸਾਡੇ ਸੀਆਈਐਨ ਦੀ ਟੀਮਾਂ ਨੇ ਜਿਨ੍ਹਾਂ ਨੂੰ ਐਸਪੀਡੀ ਰਕੇਸ਼ ਯਾਦਵ ਤੇ ਸਾਡੀ ਮੰਡੇ ਬੁੰਦੜ ਗਵਿੰਦਰ ਪੁਲਿਸ ਸਟੇਸ਼ਨ ਦੀ ਜਿਹੜੀ ਟੀਮ ਹੈ ਜਿਨ੍ਹਾਂ ਨੂੰ ਡੀਐਸਪੀ ਹਮਲੋ ਲੀਡ ਕਰ ਰਹੇ ਨੇ ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ ਇਸ ਕੇਸ ਦੇ ਵਿੱਚ ਜੋ ਕਿ 22 ਨੇਮ ਤੇ ਅਕਿਊਜ਼ ਨਾਮਜ਼ਦ ਸਨ ਉਹ ਤਿੰਨ ਨੂੰ ਅਰੈਸਟ ਕੀਤਾ ਗਿਆ ਜਿਹੜਾ ਤਰਨਪ੍ਰੀਤ ਸਿੰਘ ਤਿਤਲੀ ਹੈ ਜਿਹੜਾ ਇਸ ਅਟੈਕ ਦਾ ਮਾਸਟਰਮਾਈਂਡ ਸੀਗਾ ਉਹਦੇ ਤੇ ਪਹਿਲਾਂ ਵੀ 5 ਪਰਚੇ ਦਰਜ ਨੇ ਪੰਜੋਂ ਪਰਚੇ ਖੰਨੇ ਦੇ ਵਿੱਚ ਨੇ ਇਹਨਾਂ ਪੰਜਾਂ ਚੋਂ 2 ਪਰਸੈਂਟ ਕੇਸ ਇਹਨੇ ਇੱਕ 307 ਦਾ ਤੇ ਬਾਕੀ ਬਹੁਤ ਲੜਾਈ ਝਗੜੇ ਦੇ ਪਰਚੇ ਨੇ ਤਾਂ ਇਸ ਤਰੀਕੇ ਦੀ ਇਸ ਬੰਦੇ ਦੀ ਕ੍ਰਾਈਮਨਲ ਹਿਸਟਰੀ ਹੈ ਤੇ ਜੋ ਇੱਕ ਕ੍ਰਾਈਮ ਨੂੰ ਅੰਜਾਮ ਦੇਣ ਦਾ ਕਾਰਨ ਸੀ ਉਹ ਮੈਂ ਜਿੱਦਾਂ ਤੁਹਾਨੂੰ ਦੱਸਿਆ ਕਿ ਪਿੱਛੇ ਜੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਨੋਨੀ ਮਰਡਰ ਕੇਸ ਦੇ ਵਿੱਚ ਇਹ ਜਿਹੜੇ ਬੰਦੇ ਸੀਗੇ ਇਹ ਦੇਲ ਦੇ ਅੰਦਰ ਨੇ ਪੁਲਿਸ ਨੇ ਅਰੈਸਟ ਕਰਤੇ ਇਹਨਾਂ ਨੂੰ ਜੇਲ੍ਹ ਸ ਭੇਜਿਆ ਸੀਗਾ ਤਾਂ ਉਹਨਾਂ ਦੇ ਅਕਿਊਜ਼ ਨੇ ਇਹਨਾਂ ਨਾਲ ਮੁਹਮਸਵਰਾ ਹੋ ਕੇ ਇਸ ਅਟੈਕ ਨੂੰ ਅੰਜਾਮ ਦਿੱਤਾ ਇਸ ਕੇਸ ਦੇ ਸਾਰੇ ਦੋਸ਼ੀ ਜਿਹੜੇ ਜਿਹੜੇ ਫਿਜ਼ੀਕਲੀ ਉੱਥੇ ਪ੍ਰੈਜ਼ੈਂਟ ਸੀ ਉਹ ਫੜ ਲਿੱਤੇ ਗਏ ਨੇ ਪੁਲਿਸ ਵੱਲੋਂ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਨਾਲ ਹੀ ਜਿਹੜੇ ਹੋਰ ਲੋਕ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ ਕਿ ਇਹ ਜੇ ਕੇਸ ਦੇ ਵਿੱਚ ਫਰੋਤੀਆਂ ਦੇ ਵਿੱਚ ਐਕਸਟਰਸ਼ਨ ਦੇ ਵਿੱਚ ਜਿਹੜੇ ਕਾਰੋਬਾਰੀਆਂ ਨੇ ਉਹਨਾਂ ਨੂੰ ਡਰਾਉਣ ਤੋਂ ਮਕਾਉਣ ਦੇ ਵਿੱਚ ਇਨਵੋਲਟਲੀ ਉਹਦੇ ਬਾਰੇ ਦੰਗਾਈਟ ਦਫੀਸ਼ ਕੀਤੀ ਜਾਏਗੀ ਤੇ ਜਿਹੜੇ ਹੋਰ ਲੋਕ ਇਸ ਕੇਸ ਦੇ ਵਿੱਚ ਸਾਹਮਣੇ ਹੁੰਦੇ ਨੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ ਇਹ ਦੁਬਾਰੀ ਪਹਿਲਾਂ ਵੀ ਇਹ ਇਸ ਕੇਸ ਦੇ ਵਿੱਚ ਜਿਹੜੇ ਹੁਣ ਤਿੰਨ ਮੁੰਡੇ ਅਰੈਸਟ ਹੋਏ ਨੇ ਉਹਨਾਂ ਚੋਂ ਇੱਕ ਦੇਸੀ ਕਟਾ ਇੱਕ ਗੰਡਾਸਾ ਤੇ ਇੱਕ ਤਲਵਾਰ ਰਿਕਵਰ ਕੀਤੀ ਗਈ ਹੈ ਪਹਿਲਾਂ ਫਰੋਤੀ ਦੇ ਮਾਮਲੇ ਨੇ ਇਹਨਾਂ ਤੇ ਜੀ ਇਹ ਜਿਹੜਾ ਇਹਨਾਂ ਚੋਂ ਮਰਡਰ ਕੇਸ ਦੇ ਵਿੱਚ ਜਿਹੜੇ ਬੰਦੇ ਅੰਦਰ ਨੇ ਉਹਨਾਂ ਤੇ ਕਈਆਂ ਤੇ ਫਰੋਤੀ ਦੇ ਮਾਮਲੇ ਦਰਜ ਨੇ ਬੌਕਸਰ ਤੇ ਫਿਰੋਤੀ ਦੇ ਮਾਮਲੇ ਦਰਜ ਨੇ ਇਹਨਾਂ ਤੇ ਹੁਣ ਅਸੀਂ ਫਿਰੋਤੀ ਦਾ ਪਰਚਾ ਜਿਹੜਾ ਇਹਦੇ ਵਾਅਦਾ ਜ਼ੁਰਮ ਕਰਕੇ ਤੇ ਫਿਰੋਤੀ ਦਾ ਇਹਨਾਂ ਤੇ ਪਰਚਾ ਦਰਜ ਕਰਾਂਗੇ ਤੇ ਇਹਦੇ ਇਹਦੇ ਵਿੱਚ ਹੋਰ ਵੀ ਇਹਨਾਂ ਦੇ ਗੈਂਗ ਜਿਹੜੇ ਹੋਰ ਇਨਵੋਲਵ ਨੇ ਜਿਹੜੇ ਮੰਡੇ ਗਵਿੰਦਗੜ੍ਹ ਚ ਕੋਈ ਧਮਕੀ ਦੇ ਰਹੇ ਨੇ ਜਾਂ ਕੋਈ ਇਨਵੋਲਡ ਨੇ ਉਹਨਾਂ ਉਹਨਾਂ ਦੇ ਬਾਰੇ ਵੀ ਡੂੰਘਾਈਚ ਤਫਤੀਸ਼ ਕੀਤੀ ਜਾਏਗੀ ਜਿਹੜੇ ਦੇਲ ਚਲੇ ਨੇ ਉਹਨਾਂ ਨੂੰ ਵਿੱਚ ਇਨਵੋਲ ਕੀਤਾ ਜਾਊਗਾ ਜੀ ਜਿਹੜੇ ਜਿਹੜੇ ਜਿਹਨਾਂ ਦਾ ਰੋਲ ਸਾਹਮਣੇ ਆ ਰਿਹਾ ਉਹਨਾਂ ਨੂੰ ਨਾਮਦਿਤ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਦਾ ਰਿਮਾਂਚ ਕੀਤਾ ਜਾਵੇਗਾ ਇਹਦੇ ਪ੍ਰਾਣਾ ਸੰਬੰਧ ਆਪਸ ਦੇ ਵਿੱਚ ਕੰਮ ਕਰਦੇ ਰਹੇ ਨੇ ਬਾਕਸਰ ਤੋਂ ਇਲਾਵਾ ਵੀ ਜਿਹੜੇ ਲੋਕ ਇਹਦੇ ਨਾਲ ਇਨਵੋਲਡ ਨੇ ਉਹਨਾਂ ਬਾਰੇ ਵੀ ਤਫਤੀਸ਼ ਬਖਰ ਕੋਨ ਹੈ ਜੀ ਕਹਿੰਦਾ ਲਾ ਕੋਨ ਹੈ ਜੀ ਇਹ ਗੈਂਗਸਟਰ ਇਹ ਕ੍ਰਿਮੀਨਲ ਹਿਸਟਰੀ ਦਾ ਬੰਦਾ ਹੈਗਾ ਜੋ ਕਿ ਹੁਣ ਫਿਲਹਾਲ ਜੇਲ੍ਹ ਦੇ ਵਿੱਚ ਹੈਗਾ ਇਹ ਨੂਨੀ ਮਰਡਰ ਕੇਸ ਦੇ ਵਿੱਚ ਅਕਿਊਸਟ ਸੀਗਾ ਤੇ ਪੁਲਿਸ ਨੇ ਮੰਡੀ ਗੁੰਦਗਰ ਪੁਲਿਸ ਨੇ ਹੀ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ ਸੇ ਭੇਜਿਆ ਜੀ